ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਸਾਖੀ ਸੁਣਾਵਾਂਗੇ ਜਦੋਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਬਾਬ ਵਜਾਉਣ ਵਾਲੇ ਦਾਨੇ ਤੋਂ ਕਾਫੀ ਪ੍ਰਭਾਵਿਤ ਹੋਏ ਤੇ ਕਿਵੇਂ ਉਹਨਾਂ ਨੇ ਉਸ ਦਾ ਨਾਮ ਦਾਨੇ ਤੋਂ ਮਰਦਾਨਾ ਰੱਖ ਦਿੱਤਾ। ਇਸ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਵੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਕ ਦਿਨ ਗੁਰੂ ਜੀ ਇੱਕ ਰੁੱਖ ਥੱਲੇ ਲੇਟੇ ਹੋਏ ਸਨ। ਉਹਨਾਂ ਦੇ ਕੰਨਾਂ ਦੇ ਵਿੱਚ ਰਬਾਬ ਵੱਜਣ ਦੀ ਆਵਾਜ਼ ਪਈ। ਗੁਰੂ ਜੀ ਨੇ ਪਤਾ ਕੀਤਾ ਅਤੇ ਰਬਾਬ ਵਜਾਉਣ ਵਾਲੇ ਦੇ ਪਾਸ ਚਲੇ ਗਏ ਅਤੇ ਉਸ ਨੂੰ ਪੁੱਛਿਆ ਕਿ ਤੇਰਾ ਨਾਂ ਕੀ ਹੈ? ਉਸਨੇ ਕਿਹਾ, ਮੇਰਾ ਨਾਮ ਹੈ ਦਾਨਾ ਤੇ ਮੈਨੂੰ ਲੋਕ ਦਾਨਾਂ ਮਰਾਸੀ ਕਹਿ ਕੇ ਸੱਦਦੇ ਨੇ। ਗੁਰੂ ਜੀ ਨੇ ਆਖਿਆ ਕਿ ਤੂੰ ਰਬਾਬ ਵਧੀਆ ਵਜਾਉਣਾ ਹੈ ਤੇ ਤੈਨੂੰ ਰਾਗਾਂ ਦੀ ਵੀ ਸਮਝ ਹੈ, ਤੇ ਜੇਕਰ ਇਸ ਦੇ ਨਾਲ ਅਕਾਲ ਪੁਰਖ ਦੀ ਉਸਤਤ ਕੀਤੀ ਜਾਵੇ ਤਾਂ ਕੀ ਉਹ ਇੱਕ ਦਵਾ ਬਣ ਜਾਵੇਗੀ? ਜੇ ਸਾਡੇ ਨਾਲ ਰਹਿ ਕੇ ਬਾਣੀ ਗਾਇਨ ਦੇ ਨਾਲ ਅਜਿਹੀ ਸੁਰੀਲੀ ਰਬਾਬ ਵਜਾਏਂਗਾ ਤਾਂ ਤੇਰਾ ਦੀਨ ਦੁਨੀਆ ਦੇ ਵਿੱਚ ਭਲਾ ਹੋਏਗਾ। ਨਾਲ ਹੀ ਇਹ ਵੀ ਆਖਿਆ ਕਿ ਤੂੰ ਮਰਦ ਬਣ, ਅਤੇ ਉਸ ਦਾ ਨਾਮ ਦਾਨਾ ਤੋਂ ਮਰਦਾਨਾ ਰੱਖ ਦਿੱਤਾ ਅਤੇ ਆਪਣੇ ਲੰਬੇ ਸਫ਼ਰਾਂ ਦਾ ਸਾਥੀ ਬਣਾ ਲਿਆ। ਤੇ ਨਾਲ ਹੀ ਇਹ ਵੀ ਆਖਿਆ ਕਿ ਆਪਣੇ ਪਰਿਵਾਰ ਦੇ ਨਿਰਵਾਹ ਲਈ ਕਿਸੇ ਕੋਲੋਂ ਕੁਝ ਨਹੀਂ ਮੰਗਣਾ, ਦਾਤਾ ਅਕਾਲ ਪੁਰਖ ਹੈ, ਜਿਸ ਚੀਜ਼ ਦੀ ਵੀ ਲੋੜ ਹੋਵੇ ਮੈਨੂੰ ਦੱਸੀਂ। ਫਿਰ ਸਿੱਖਿਆ ਦਿੰਦੇ ਆਖਿਆ ਕਿ ਇੱਕ ਸਿਰ ਦੇ ਵਾਲ ਨਹੀਂ ਕੱਟਣੇ, ਦੂਜਾ ਪਿਛਲੀ ਰਾਤ ਸਤਨਾਮ ਦਾ ਜਾਪ ਕਰਨਾ ਤੇ ਤੀਜਾ ਸਾਧ ਸੰਗਤ ਆਉਂਦੇ ਜਾਂਦੇ ਦੀ ਟਹਿਲ ਕਰਨੀ। ਇਸ ਤਰ੍ਹਾਂ ਤਲਵੰਡੀ ਵਿਖੇ ਕੀਰਤਨ ਦੀ ਉਤਪਤੀ ਹੋ ਗਈ। ਬਾਬੇ ਦੇ ਸ਼ਬਦ ਅਤੇ ਮਰਦਾਨੇ ਦੀ ਰਬਾਬ ਨੇ ਉਹ ਕਰਾਮਾਤ ਕਰ ਵਿਖਾਈ ਜਿਸ ਦਾ ਬਦਲ ਸੰਸਾਰ ਨੂੰ ਅਜੇ ਤੱਕ ਨਹੀਂ ਲੱਭਾ। ਇਸ ਤਰ੍ਹਾਂ ਇੱਕ ਨੀਵੀਂ ਜਾਤ ਦੇ ਬੰਦੇ ਨੂੰ ਉਮਰ ਭਰ ਦਾ ਸਾਥੀ ਬਣਾਉਣਾ ਗੁਰੂ ਜੀ ਵੱਲੋਂ ਜਾਤ ਅਭਿਮਾਨੀਆਂ ਤੇ ਇੱਕ ਗਰਾਰੀ ਚੋਟ ਸੀ। ਇੱਕ ਨਗਰ ਵਿੱਚ ਲੋਕਾਂ ਨੇ ਗੁਰੂ ਜੀ ਨੂੰ ਬਹੁਤ ਸਾਰਾ ਧਨ, ਵਸਤਰ ਅਤੇ ਅੰਨ ਭੇਟ ਕੀਤੇ। ਭਾਈ ਮਰਦਾਨਾ ਜੀ ਨੇ ਇਕੱਠੇ ਕੀਤੇ ਤੇ ਕਿਹਾ, ਜੇ ਆਪ ਜੀ ਦੀ ਰਜ਼ਾ ਹੋਵੇ ਤਾਂ ਮੈਂ ਇਹ ਸੰਭਾਲ ਲਵਾਂ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇਹ ਸਾਡੇ ਕਿਸੇ ਕੰਮ ਨਹੀਂ, ਇਹਨਾਂ ਨੂੰ ਇੱਥੇ ਹੀ ਸੁੱਟ ਦਿਓ। ਭਾਈ ਮਰਦਾਨਾ ਨੇ ਪਦਾਰਥ ਸੁੱਟ ਦਿੱਤੇ। ਇੰਜ ਉਹ ਗੁਰੂ ਜੀ ਦਾ ਸੁਭਾਅ ਪੂਰੀ ਤਰ੍ਹਾਂ ਜਾਣਨ ਲੱਗਿਆ। ਸੁਲਤਾਨਪੁਰ ਤੋਂ ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਭਾਈ ਮਰਦਾਨਾ ਨੂੰ ਨਵੀਂ ਰਬਾਬ ਬਣਾ ਕੇ ਦਿੱਤੀ, ਜੋ ਫਰਿੰਦੇ ਨਾਮ ਦੇ ਕਾਰੀਗਰ ਨੇ ਬਣਾਈ ਸੀ ਅਤੇ ਜਿਸ ਦੀ ਕੀਮਤ ਭਰਨ ਲਈ ਰਕਮ ਭੈਣ ਨਾਨਕੀ ਨੇ ਦਿੱਤੀ ਸੀ। ਭੈਣ ਨਾਨਕੀ ਕੋਲੋਂ ਰਬਾਬ ਦਾ ਤੋਹਫ਼ਾ ਲੈਣ ਦਾ ਭਾਵ ਸੀ, ਜਿਸ ਧਰਮ ਦੀ ਉਸਾਰੀ ਉਹ ਕਰਨ ਲੱਗੇ ਨੇ, ਉਸ ਵਿੱਚ ਔਰਤ ਦੀ ਯੋਗ ਥਾਂ ਹੋਏਗੀ। ਭੈਣ ਦੇ ਪਿਆਰ ਤੁਲ ਹੋਰ ਕੋਈ ਵਸਤੂ ਨਹੀਂ ਹੈ ਇਸ ਦੁਨੀਆ ਦੇ ਵਿੱਚ।
ਸੋ ਇਸ ਤਰ੍ਹਾਂ ਮਰਦਾਨੇ ਦੇ ਨਾਲ ਗੁਰੂ ਪਾਤਸ਼ਾਹ ਦਾ ਮਿਲਾਪ ਹੋਇਆ ਸੀ। ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।